ਤੇਰਾ ਤੋਲਦਾ, ਨਾਨਕੀ ਦਾ ਵੀਰ ਸੰਗ ਤੇ।
ਮੋਦੀ ਖਾਨੇ ਬੈਠਾ ਤੇਰਾ ਤੇਰਾ ਤੋਲਦਾ, ਨਾਨਕੀ ਦਾ ਵੀਰ ਸੰਗ ਤੇ। ਮੋਦੀ ਖਾਨੇ ਬੈਠਾ ਤੇਰਾ ਤੇਰਾ ਤੋਲਦਾ, ਨਾਨਕੀ ਦਾ ਵੀਰ ਸੰਗ ਤੇ।
ਮੋਦੀ ਖਾਨੇ ਬੈਠਾ ਤੇਰਾ ਤੇਰਾ ਤੋਲਦਾ, ਨਾਨਕੀ ਦਾ ਵੀਰ ਸੰਗ ਤੇ। ਮੋਦੀ ਖਾਨੇ ਬੈਠਾ ਤੇਰਾ ਤੇਰਾ ਤੋਲਦਾ, ਨਾਨਕੀ ਦਾ ਵੀਰ ਸੰਗ ਤੇ।
ਮੋਦੀ ਖਾਨੇ ਬੈਠਾ ਤੇਰਾ ਤੇਰਾ ਤੋਲਦਾ, ਨਾਨਕੀ ਦਾ ਵੀਰ ਸੰਗ ਤੇ। ਮੋਦੀ
ਖਾਨੇ ਨੂੰ ਚਲਾ ਰਿਹਾ।
ਸਾਰੇ ਕਹਿਣ ਜਿਹੜਾ ਮੋਦੀ ਖਾਨੇ ਨੂੰ ਚਲਾ ਰਿਹਾ। ਸਾਰੇ ਕਹਿਣ ਜਿਹੜਾ ਮੋਦੀ ਖਾਨੇ ਨੂੰ ਚਲਾ ਰਿਹਾ।
ਸਾਰੇ ਕਹਿਣ ਜਿਹੜਾ ਮੋਦੀ ਖਾਨੇ ਨੂੰ ਚਲਾ ਰਿਹਾ। ਸਾਰੇ ਕਹਿਣ ਜਿਹੜਾ ਮੋਦੀ ਖਾਨੇ ਨੂੰ ਚਲਾ ਰਿਹਾ।
ਸਾਰੇ ਕਹਿਣ ਜਿਹੜਾ ਮੋਦੀ ਖਾਨੇ ਨੂੰ ਚਲਾ ਰਿਹਾ। ਸਾਰੇ ਕਹਿਣ ਜਿਹੜਾ ਮੋਦੀ ਭੁੱਖਾ ਜਾ ਰਿਹਾ।
ਉਹਦੇ ਕੋਲੋਂ ਕੋਈ ਨਾ ਗਰੀਬ ਭੁੱਖਾ ਜਾ ਰਿਹਾ। ਉਹਦੇ ਕੋਲੋਂ ਕੋਈ ਨਾ ਗਰੀਬ ਭੁੱਖਾ ਜਾ ਰਿਹਾ।
ਉਹਦੇ ਕੋਲੋਂ ਕੋਈ ਨਾ ਗਰੀਬ ਭੁੱਖਾ ਜਾ ਰਿਹਾ। ਉਹਦੇ ਕੋਲੋਂ ਕੋਈ ਨਾ ਗਰੀਬ ਭੁੱਖਾ ਜਾ ਰਿਹਾ।
ਉਹ ਤਾਂ ਭਰ ਭਰ ਛਾਬੇ ਵੰਡੀ ਜਾਵਦਾ, ਨਾਨਕੀ ਦਾ ਵੀਰ ਸੰਗ ਤੇ। ਮੋਦੀ ਖਾਨੇ ਬੈਠਾ ਤੇਰਾ ਤੇਰਾ ਤੋਲ, ਤੇਰਾ ਤੇਰਾ ਤੋਲਦਾ, ਨਾਨਕੀ ਦਾ ਵੀਰ ਸੰਗ ਤੇ।
ਮੋਦੀ ਖਾਨੇ ਬੈਠਾ ਤੇਰਾ ਤੇਰਾ ਤੋਲਦਾ, ਨਾਨਕੀ ਦਾ ਵੀਰ ਸੰਗ ਤੇ। ਮੋਦੀ ਖਾਨੇ ਬੈਠਾ ਤੇਰਾ ਤੇਰਾ ਤੋਲਦਾ, ਨਾਨਕੀ ਦਾ ਵੀਰ ਸੰਗ ਤੇ।
ਮੋਦੀ ਖਾਨੇ ਬੈਠਾ ਤੇਰਾ ਤੇਰਾ ਤੋਲਦਾ, ਨਾਨਕੀ ਦਾ ਵੀਰ ਸੰਗ ਤੇ। ਤੇਰੇ ਨਾਮ ਦੇ ਵਪਾਰੀ ਵਸਦੇ ਵਿਰਲੇ ਵਿਰਲੇ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਰੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਸਹਾਇ। ਦਸਾਂ ਪਾਤਸ਼ਾਹ ਜੋਧਾ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀ, ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਆਪ ਪਰਿਵਾਰ ਤੇ ਕਿਰਪਾ ਕੀਤੀ, ਆਪਣੀ ਮਿਹਰ ਕੀਤੀ। ਪ੍ਰਭਾਤ ਫੇਰੀ ਦੇ ਚਰਨ ਪਾਏ ਸੱਚੇ ਪਾਤਸ਼ਾਹ ਸਦਾ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਦਾ ਬੱਚਿਆਂ ਦੇ ਅੰਗ ਸੰਗ ਸਹਿਯੋਗ ਤੇ ਸਹਾਇਤਾ ਕਰਨੀ ਸੱਚੇ ਪਾਤਸ਼ਾਹ, ਬੱਚਿਆਂ ਨੂੰ ਕਾਮਯਾਬੀ ਬਖਸ਼ਣਾ, ਗੁਰਬਾਣੀ ਦੇ ਨਾਲ ਪਿਆਰ ਬਖਸ਼ਣਾ। ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆਪਣੇ ਨਾਲ ਪਿਆਰ ਬਖਸ਼ਣਾ, ਸਭ ਦਾ ਭਲਾ ਕਰਨਾ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ, ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਤੇਰੇ ਭਾਣੇ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਵਾਲਮੀਕ ਜੀ ਦੇ ਚਰਨਾਂ ਵਿੱਚ ਪਾਵੇ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸੋ ਨਿਹਾਲ। ਬੋਲੇ ਸੋ ਨਿਹਾਲ।
ਫੋਟੋ ਵੀ ਖਿੱਚ ਲਾ ਹੁਣ ਇੱਕ।
ਮੈਂ
ਪਰਾਂ ਨੂੰ ਹੋਰ ਮਾੜਾ ਜਿਹਾ।
ਉੱਡਦਾ ਤੇਰੇ ਸਹਾਰੇ, ਮੈਂ ਉੱਡਦਾ ਤੇਰੇ ਸਹਾਰੇ।
ਤੇਰੇ ਨਾਲ ਧੂੜ ਤੇਰੀ ਬਣ ਜਾਵਾਂ।
ਧੂੜ ਤੇਰੀ ਬਣ ਜਾਵਾਂ, ਧੂੜ ਤੇਰੀ ਬਣ ਜਾਵਾਂ।
ਧੂੜ ਤੇਰੀ ਬਣ ਜਾਵਾਂ, ਧੂੜ ਤੇਰੀ ਬਣ ਜਾਵਾਂ।
ਧੂੜ ਤੇਰੀ ਬਣ ਜਾਵਾਂ, ਧੂੜ ਤੇਰੀ ਬਣ ਜਾਵਾਂ।
ਬਖਸ਼ੀਂ ਮੇਰੇ ਗੁਨਾਹਾਂ ਨੂੰ ਤੂੰ, ਬਖਸ਼ੀਂ ਮੇਰੇ ਗੁਨਾਹਾਂ ਨੂੰ ਤੂੰ।
ਬਖਸ਼ੀਂ ਮੇਰੇ ਗੁਨਾਹਾਂ ਨੂੰ ਤੂੰ, ਬਖਸ਼ੀਂ ਮੇਰੇ ਗੁਨਾਹਾਂ ਨੂੰ ਤੂੰ।
ਬਖਸ਼ੀਂ ਮੇਰੇ ਗੁਨਾਹਾਂ ਨੂੰ ਤੂੰ, ਬਖਸ਼ੀਂ ਮੇਰੇ ਗੁਨਾਹਾਂ ਨੂੰ ਤੂੰ।
ਬਖਸ਼ੀਂ ਮੇਰੇ ਗੁਨਾਹਾਂ ਨੂੰ ਤੂੰ, ਬਖਸ਼ੀਂ ਮੇਰੇ ਗੁਨਾਹਾਂ ਨੂੰ ਤੂੰ।
ਤੇਰਾ ਮੁਰੀਦ ਹੋ ਜਾਵਾਂ, ਤੇਰਾ ਮੁਰੀਦ ਹੋ ਜਾਵਾਂ।
ਤੇਰਾ ਮੁਰੀਦ ਹੋ ਜਾਵਾਂ, ਤੇਰਾ ਮੁਰੀਦ ਹੋ ਜਾਵਾਂ।
ਤੇਰੇ ਨਾਮ ਦੇ ਵਪਾਰੀ ਜੱਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜੱਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਤੇਰੇ ਦੇ ਦਰਸ਼ਨ ਪਾਇਆ, ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਸਰਨਾਈ ਆਇਆ ਠਾਕੁਰ, ਤੁਮ ਸਰਨਾਈ ਆਇਆ। ਆਇਆ ਠਾਕੁਰ, ਤੁਮ ਸਰਨਾਈ ਆਇਆ।
ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਤੁਮ ਸਰਨਾਈ ਆਇਆ ਠਾਕੁਰ, ਤੁਮ ਸਰਨਾਈ ਆਇਆ।
ਚੱਲ ਕੇ ਸੰਗਤ ਵਿੱਚ ਆਉਂਦੇ, ਉਹ ਤਾਂ ਚਰਨ ਮੁਬਾਰਕ ਨੇ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਉਹ ਚਰਨ ਮੁਬਾਰਕ
ਨੇ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਉਹ ਚਰਨ ਮੁਬਾਰਕ ਨੇ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ।
ਉਹ ਤਾਂ ਚਰਨ ਮੁਬਾਰਕ ਜੀ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਤਾਂ ਚਰਨ ਮੁਬਾਰਕ ਜੀ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ।
ਠਾਕੁਰ ਤੁਮ ਸਰਨਾਈ ਆਇਆ, ਤੁਮ ਸਰਨਾਈ, ਠਾਕੁਰ ਤੁਮ ਸਰਨਾਈ ਆਇਆ।
ਦੁਖ ਨਾਠੇ ਸੁਖ ਸਹਿਜ ਸਮਾਏ, ਦੁਖ ਨਾਠੇ ਸੁਖ ਸਹਿਜ ਸਮਾਏ।
ਦੁਖ ਨਾਠੇ ਸੁਖ ਸਹਿਜ ਸਮਾਏ, ਦੁਖ ਨਾਠੇ ਸੁਖ ਸਹਿਜ ਸਮਾਏ।
ਆਪਣੇ ਬਾਂਹ ਪਕੜ ਕਰ ਲੀਨੇ ਆਪਣੇ। ਗ੍ਰਹਿ ਅੰਧਕੂਪ ਤੇ ਮਾਇਆ, ਗ੍ਰਹਿ ਅੰਧਕੂਪ ਤੇ ਮਾਇਆ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ, ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ। ਆਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ, ਤੁਮ ਸ਼ਰਨਾਈ। ਕਰਕੇ ਕਾਰਜ ਪੂਰੇ ਸਤਿਗੁਰ ਪਹੁੰਚੇ ਨੇ ਘਰ ਆਪਣੇ। ਕਰਕੇ ਕਾਰਜ ਸਤਿਗੁਰ ਪੂਰੇ ਪਹੁੰਚੇ ਨੇ ਘਰ ਆਪਣੇ।
ਕਰਕੇ ਕਾਰਜ ਪੂਰੇ ਸਤਿਗੁਰ ਪਹੁੰਚੇ ਨੇ ਘਰ ਆਪਣੇ। ਕਰਕੇ ਕਾਰਜ ਪੂਰੇ ਸਤਿਗੁਰ ਪਹੁੰਚੇ ਨੇ ਘਰ ਆਪਣੇ।
ਕਰਕੇ ਕਾਰਜ ਪੂਰੇ ਸਤਿਗੁਰ ਪਹੁੰਚੇ ਨੇ ਘਰ ਆਪਣੇ। ਕਰਕੇ ਕਾਰਜ ਪੂਰੇ ਸਤਿਗੁਰ ਪਹੁੰਚੇ ਨੇ ਘਰ ਆਪਣੇ।
ਕਰਕੇ ਕਾਰਜ ਪੂਰੇ ਸਤਿਗੁਰ ਪਹੁੰਚੇ ਨੇ ਘਰ ਆਪਣੇ। ਕਰਕੇ ਕਾਰਜ ਪੂਰੇ ਸਤਿਗੁਰ ਪਹੁੰਚੇ ਨੇ ਘਰ ਆਪਣੇ।
ਪਹੁੰਚੇ ਨੇ ਘਰ ਆਪਣੇ, ਸਤਿਗੁਰ ਪਹੁੰਚੇ ਨੇ ਘਰ ਆਪਣੇ। ਪਹੁੰਚੇ ਨੇ।